20 ਦੀ 4 ਕਿਲੋ ਗੋਭੀ, 20 ਦੀ 4 ਕਿਲੋ ਤਾਜ਼ੀ ਗੋਭੀ, 20 ਦੀ 4 ਕਿਲੋ।
ਮੰਡੀ ਦੇ ਵਿੱਚ ਤੇ ਵੇਖੋ ਜੀ ਰੁਲਦੀ ਪਈ ਆ, ਮੰਡੀ 'ਚ ਕੋਈ ਚੁੱਕਦਾ ਨਹੀਂ ਆ, ਉਹ ਤੇ ਸੁੱਟਣ ਵਾਲੀ ਗੱਲ ਵਾ। ਹੁਣ ਜੇ ਆਪ ਹੱਥੀਂ ਮਿਹਨਤ ਕਰਨਗੇ, ਆਪ ਵੇਚਣਗੇ ਤਾਂ ਫਾਇਦਾ ਹੀ ਫਾਇਦਾ ਵਾ ਜੀ। ਜਿਹੜੇ ਬਾਹਰ ਅਸੀਂ ਮਿਹਨਤ ਕਰਦੇ ਆ, ਇੱਥੇ ਆਪਣੀ ਮਿਹਨਤ ਕਰੀਏ ਤੇ ਭੁੱਖੇ ਨਹੀਂ ਮਰ ਸਕਦੇ, ਬਹੁਤ ਪੈਸਾ ਇੱਥੇ।
ਬਹੁਤ ਫਾਇਦਾ ਜੀ ਇਹ 'ਚ, ਆਪਣੀ ਚੀਜ਼ ਆਪ ਪ੍ਰੋਡਿਊਸ ਕਰਨੀ ਤੇ ਆਪ ਵੀ ਸੇਲ ਕਰਨੀ, ਵਧੀਆ ਲੱਗਦਾ ਜੀ ਇੱਦਾਂ ਵੇਚਣਾ। ਬਾਕੀ ਮਾਰਕੀਟ 'ਚ ਕਿਸਾਨ ਆਪਣੀ ਚੀਜ਼ ਆਪ ਵੇਚੇਗਾ ਤੇ ਉਹ ਵਧੀਆ ਵਾ, ਉਹਨੂੰ ਪ੍ਰੋਫਿਟ ਜ਼ਿਆਦਾ ਹੋਏਗਾ।
ਮੰਡੀਆਂ ਦੇ ਵਿੱਚ ਪੂਰਾ ਭਾਅ ਨਾ ਮਿਲਣ ਦੇ ਕਾਰਨ ਹੁਣ ਕਿਸਾਨਾਂ ਨੇ ਖੁਦ ਹੀ ਹੰਭਲਾ ਮਾਰਿਆ। ਬਾਜ਼ਾਰ ਦੇ ਵਿੱਚ ਆ ਕੇ ਖੁਦ ਹੀ ਉਹ ਸਬਜ਼ੀਆਂ, ਗੁੜ ਵੇਚ ਰਹੇ ਨੇ। ਇਹ ਤਸਵੀਰਾਂ ਨੇ ਗੁਰਦਾਸਪੁਰ ਦੀਆਂ, ਜਿੱਥੇ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਉਹਨਾਂ ਦੀ ਫਸਲ ਦਾ ਪੂਰਾ ਮੁੱਲ ਨਹੀਂ ਮਿਲਦਾ, ਪਰ ਹੁਣ ਉਹਨਾਂ ਨੂੰ ਕਾਫੀ ਜ਼ਿਆਦਾ ਵਧੀਆ ਲੱਗ ਰਿਹਾ ਹੈ ਕਿ ਉਹ ਆਪਣੀਆਂ ਸਬਜ਼ੀਆਂ ਆਪ ਹੀ ਉਗਾ ਕੇ ਤੇ ਬਾਜ਼ਾਰ ਦੇ ਵਿੱਚ ਆਪ ਹੀ ਵੇਚ ਰਹੇ ਨੇ। ਦੱਸਦੇ ਕਿ ਬਹੁਤ ਸਾਰੇ ਕਿਸਾਨ ਕਿਸਾਨੀ ਛੱਡ ਕੇ, ਜ਼ਮੀਨਾਂ ਵੇਚ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਖੇਤੀਬਾੜੀ ਛੱਡ ਰਹੇ ਨੇ, ਪਰ ਇਸ ਸਭ ਵਿਚਾਲੇ ਹੁਣ ਕਿਸਾਨਾਂ ਦੇ ਵੱਲੋਂ ਖੁਦ ਹੰਭਲਾ ਮਾਰਿਆ ਗਿਆ ਤੇ ਆਪਣੀਆਂ ਸਬਜ਼ੀਆਂ ਉਹ ਆਪ ਹੀ ਬਾਜ਼ਾਰ ਦੇ ਵਿੱਚ ਜਾ ਕੇ ਵੇਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਮੁਨਾਫਾ ਵੀ ਹੋ ਰਿਹਾ ਹੈ।
ਮੇਰਾ ਅਵਤਾਰ ਸਿੰਘ ਜੀ, ਮੈਂ ਵਪਾਰੀ ਆ ਜੀ, ਆਪਣਾ ਗੁੜ ਵੇਚੀਦਾ ਜੀ, ਗੁੜ ਕੱਢ ਕੇ ਆਪਣੇ ਹੱਥੀਂ ਮਿਹਨਤ ਕਰੀਦੀ ਆ। ਜਿਹੜੇ ਲੋਕ ਬਾਹਰ ਜਾਂਦੇ ਆ, ਉਹਨਾਂ ਨਾਲੋਂ ਇੱਥੇ ਆਪਣਾ ਧੰਦਾ ਕਰੇ, ਸਬਜ਼ੀ ਦਾ ਕੰਮ ਕਰੇ, ਆਪਣੇ ਹੱਥੀਂ ਕੰਮ ਕਰੇ, ਇੱਥੇ ਬਹੁਤ ਬਹੁਤ ਕੰਮ ਆ। ਜਿਹੜੇ ਬਾਹਰ ਅਸੀਂ ਮਿਹਨਤ ਕਰਦੇ ਆ, ਇੱਥੇ ਆਪਣੀ ਮਿਹਨਤ ਕਰੀਏ ਤੇ ਭੁੱਖੇ ਨਹੀਂ ਮਰ ਸਕਦੇ, ਬਹੁਤ ਪੈਸਾ ਇੱਥੇ। ਸਵੇਰੇ ਮੈਂ 10 ਵਜੇ ਆਉਂਦਾ ਜੀ, ਬਿਧੀਪੁਰ ਫਾਟਕ ਧਾਰੀਵਾਲ ਦੇ ਲਾਗੋਂ। ਵੇਖੋ ਜੀ, ਹੁਣ ਅਸੀਂ 80 ਰੁਪਏ ਵੇਚਣ ਡੇ ਆ, 90 ਰੁਪਏ ਵੇਚਣ ਡੇ ਆ। ਸੁੰਢ, ਸੌਂਫ, ਜਵੈਣ ਵਾਲਾ ਗੁੜ ਵੀ ਬਣਾਈਦਾ ਵਾ, ਸਾਰੀਆਂ ਵੈਰਾਈਟੀਆਂ ਗੁੜ ਬਣਾਈਦਾ, ਸ਼ੱਕਰ ਬਣਾਈਦਾ, ਹਰ ਇੱਕ ਚੀਜ਼ ਬਣਾਈਦੀ ਆ। ਜਿਹੜੇ ਵੇਖੋ ਜੀ ਪ੍ਰਵਾਸੀ ਆਉਂਦੇ ਆ, ਯੂਪੀ ਦੇ ਆਉਂਦੇ ਆ, ਉਹਨਾਂ ਨਾਲੋਂ ਸਾਡਾ ਗੁੜ ਵਧੀਆ ਹੁੰਦਾ ਵਾ। ਉਹ ਵਿੱਚ ਮਿਲਾਵਟਾਂ ਕਰਦੇ ਆ, ਆਪਾਂ ਮਿਲਾਵਟ ਨਹੀਂ ਕਰਦੇ, ਪਿਓਰ ਵਧੀਆ ਦੇਸੀ ਗੁੜ ਬਣਾ ਕੇ ਵੇਚੀਦਾ ਵਾ। ਵਪਾਰਿਕ ਜੇ ਜਿਹਦਾ ਮੰਡੀਕਰਨ ਕਰੀਏ, ਮੰਡੀ ਦੇ ਵਿੱਚ 50 ਰੁਪਏ, 55 ਰੁਪਏ ਗੁੜ ਜਾਂਦਾ ਵਾ, ਅਸੀਂ ਹੱਥੀਂ 80 ਰੁਪਏ, 90 ਰੁਪਏ, ਕਿੰਨਾ ਫਰਕ ਵਾ, ਕਿੰਨਾ ਪ੍ਰਾਫਿਟ ਆ। ਆਪ ਹੱਥੀਂ ਕਮਾਈ ਕਰੀਏ ਤੇ ਬਹੁਤ ਬਹੁਤ ਮਤਲਬ ਕਮਾਈ ਇਹਦੇ ਵਿੱਚ। ਕਿਸਾਨਾਂ ਨੂੰ ਆਪ ਹੱਥੀਂ ਕੰਮ ਹੁਣ ਕਰਨਾ ਹੀ ਪੈਣਾ ਵਾ, ਕਰਨਗੇ ਤੇ ਫੇਰ ਗੁਜ਼ਾਰਾ, ਕਿਉਂਕਿ ਬਾਹਰ ਵੀ ਹੁਣ ਬੰਦ ਹੋ ਗਿਆ ਕੰਮ ਸਾਰਾ ਹੀ। ਰੋਜ਼ ਨੈੱਟ 'ਤੇ, ਆਪਣੇ ਮੋਬਾਈਲਾਂ 'ਤੇ, ਹਰ ਇੱਕ ਚੀਜ਼ 'ਤੇ ਵੇਖੀਦਾ ਵਾ। ਉਹ ਬਾਹਰ ਵੀ ਬਹੁਤ ਇੰਨਾ ਮਿਹਨਤ ਕਰਕੇ ਫੇਰ ਹੀ ਕੰਮ ਵਾ, ਇੱਥੇ ਆਪਣੀ ਮਿਹਨਤ ਕਰ ਲਓ, ਇੱਥੇ ਬਹੁਤ ਕਮਾਈ ਆ ਪੰਜਾਬ ਦੇ ਵਿੱਚ ਜੇ ਕੰਮ ਕਰੀਏ। ਆਉਣਗੇ ਤੇ ਫੇਰ ਹੀ ਗੱਲ ਬਣ ਗਿਆ। ਵੇਖੋ ਹੁਣ ਟਰਾਲੀਆਂ ਤੇ ਟਰਾਲੀਆਂ ਗੋਭੀ ਸਬਜ਼ੀ ਵੇਚਣ ਡੇ ਆ, ਵਧੀਆ ਗੱਲ ਆ।
ਵੇਚਣਗੇ ਤੇ ਫੇਰ ਹੀ ਗੱਲ ਬਣਨੀ ਆ। ਮੰਡੀ ਦੇ ਵਿੱਚ ਤੇ ਵੇਖੋ ਜੀ ਰੁਲਦੀ ਪਈ ਆ, ਮੰਡੀ 'ਚ ਕੋਈ ਚੁੱਕਦਾ ਨਹੀਂ ਆ, ਉਹ ਤੇ ਸੁੱਟਣ ਵਾਲੀ ਗੱਲ ਵਾ। ਹੁਣ ਜੇ ਆਪ ਹੱਥੀਂ ਮਿਹਨਤ ਕਰਨਗੇ, ਆਪ ਵੇਚਣਗੇ ਤਾਂ ਫਾਇਦਾ ਹੀ ਫਾਇਦਾ ਵਾ ਜੀ।
ਸੁਖਵਿੰਦਰ ਸਿੰਘ ਹੈ ਜੀ। ਬਹੁਤ ਫਾਇਦਾ ਜੀ ਇਹ 'ਚ, ਆਪਣੀ ਚੀਜ਼ ਆਪ ਪ੍ਰੋਡਿਊਸ ਕਰਨੀ ਤੇ ਆਪ ਵੀ ਸੇਲ ਕਰਨੀ, ਵਧੀਆ ਲੱਗਦਾ ਜੀ ਇੱਦਾਂ ਵੇਚਣਾ। ਬਾਕੀ ਮਾਰਕੀਟ 'ਚ ਕਿਸਾਨ ਆਪਣੀ ਚੀਜ਼ ਆਪ ਵੇਚੇਗਾ ਤੇ ਉਹ ਵਧੀਆ, ਉਹਨੂੰ ਪ੍ਰੋਫਿਟ ਜ਼ਿਆਦਾ ਹੋਏਗਾ। ਇਹੋ ਵਪਾਰੀ ਕੋਲ ਜਾਂਦਾ ਜੀ, ਨਾ ਉਹ ਫਿਰ ਸਾਡੇ ਕੋਲ ਹੀ ਪੱਲੇ ਪੈਣਾ ਸੀ, ਤੇ ਜਿਹੜੇ ਅੱਗੇ ਜਿਨ੍ਹਾਂ ਨੂੰ ਵੇਚਣਾ ਸੀ ਉਹਨਾਂ ਦੇ ਵੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਰੇਟ ਲਾਉਣਾ ਸੀ, ਜਿਸ ਤਰ੍ਹਾਂ ਦਾ ਉਹਨਾਂ ਨੂੰ ਮਨ ਉਹਨਾਂ ਦਾ ਕਰਦਾ। ਭਾਜੀ ਵਪਾਰੀ ਸਾਡਾ ਰੇਟ ਨਹੀਂ ਭਰਦੇ ਜੀ, ਕਿਉਂਕਿ ਪਿਓਰ ਚੀਜ਼ ਆ ਉਹ। ਅਜੇ ਤੱਕ ਵਪਾਰੀ ਉਸ ਪਾਸੇ ਨਹੀਂ ਆਇਆ ਵੀ ਪਿਓਰ ਚੀਜ਼ ਵੇਚੀਏ, ਠੀਕ ਆ। ਉਹ ਮਤਲਬ ਦੂਜਾ ਜਿੱਥੋਂ ਆ ਭਈਏ ਬਣਾਉਂਦੇ ਆ ਜ਼ਿਆਦਾ, ਉਹ 45 ਰੁਪਏ ਕਿਲੋ ਉਹ ਖੜ ਕੇ ਵੇਚਦੇ ਆ ਜ਼ਿਆਦਾ, ਆਪਣੇ ਕੋਲ ਨਹੀਂ ਉਹ ਖੜਦੇ। ਵੇਖੋ ਜੀ ਭਾਜੀ, ਮਾਰਕੀਟ ਜਦੋਂ ਕਿਸਾਨ ਵੇਖੋ ਇਸ ਵਾਰ ਝੋਨੇ ਦੀ ਫਸਲ ਦਾ ਵੀ ਕਾਫੀ ਝੋਨੇ 'ਚ ਵੀ ਨੁਕਸਾਨ ਹੋਇਆ ਕਿਸਾਨਾਂ ਨੂੰ, ਉਹਦੇ ਕਰਕੇ ਕਿਸਾਨਾਂ ਨੂੰ ਇਹ ਆ ਵੀ ਆਪਣੀ ਚੀਜ਼ ਆਪ ਵੇਚੀ ਜਾਏ, ਜਿਹਦੇ ਨਾਲ ਜ਼ਿਆਦਾ ਬੈਨੀਫਿਟ ਹੋਏਗਾ। ਇਸ ਕਰਕੇ ਕਿਸਾਨ ਆਪ ਕਰ ਰਹੇ ਆ ਸਾਰਾ ਕੰਮ ਮਾਰਕੀਟਿੰਗ ਦਾ। ਹਾਂ, ਮੰਡੀਕਰਨ ਵੈਸੇ ਚਲੋ ਸਰਕਾਰ ਵੱਲੋਂ ਵੀ ਮੰਡੀਆਂ ਬੰਦ ਕਰਨ ਦੀ ਤਿਆਰੀ ਆ, ਪਰ ਫਿਰ ਵੀ ਉੱਥੇ ਵੀ ਜਿਸ ਤਰ੍ਹਾਂ ਦਾ ਲੋਸ ਹੋਇਆ ਇਸ ਵਾਰ, ਉਸ ਤਰ੍ਹਾਂ ਹਿਸਾਬ ਨਾਲ ਸੋਚ ਕੇ ਲੋਕਾਂ ਨੂੰ, ਕਿਸਾਨਾਂ ਨੂੰ ਇਹ ਆ ਵੀ ਆਪਣੀ ਚੀਜ਼ ਆਪ ਵੇਚੀ ਜਾਏ। ਬਿਲਕੁਲ ਜੀ, ਬਿਲਕੁਲ ਆਉਣਾ ਚਾਹੀਦਾ ਜੀ, ਆਪਣੀ ਚੀਜ਼ ਆਪ ਵੇਚਣੀ ਚਾਹੀਦੀ ਹੈ। ਜਿੱਦਾਂ ਸਬਜ਼ੀ ਹੋਏਗੀ, ਇਹ ਹੋ ਗਿਆ ਹਲਦੀ ਤੇ ਹੋਰ ਜਿਹੜੇ ਕੰਮ ਲੋਕ ਕਰਦੇ, ਉਹਨਾਂ ਨੂੰ ਚਾਹੀਦਾ ਆਪਣੀ ਚੀਜ਼ ਆਪ ਵੇਚਣੀ। ਇਹ ਭਾਈ ਨੌਸ਼ਹਿਰਾ ਮੱਝਾ ਸਿੰਘ ਜੀ ਸਾਡਾ ਪਲਾਂਟ ਹੈ, ਉੱਥੇ ਚੱਲਦਾ। ਇਹ ਸਾਰਾ ਦਿਨ ਲੋਕਲ ਗਾਹਕ ਆਉਂਦੇ ਆ, ਹੋਰ ਸਾਡੇ ਪੁਰਾਣੇ ਗਾਹਕ ਵੀ ਕਾਫੀ ਲੱਗੇ ਆ ਪਿਛਲੇ ਸੀਜ਼ਨ ਵਾਲੇ। ਕੋਈ ਤੁਹਾਡੇ ਵਰਗੇ ਵੀਰ ਭਰਾ ਜਿਹੜੇ ਆਉਂਦੇ ਆ, ਸਾਡੇ ਇੰਟਰਵਿਊ ਕਰਦੇ, ਉਹਨਾਂ ਦੇ ਨਾਲ ਇਹ ਵੇਖ ਕੇ ਵੀ ਕਾਫੀ ਗਾਹਕ ਜੁੜਦੇ ਸਾਡੇ ਨਾਲ। ਪੈਲੀਆਂ 'ਚ ਵੇਖੋ ਜੀ, ਕਿਸਾਨ ਆਪ ਕਰਦਾ ਸੀ ਕਿਰਤ, ਪਰ ਇਹ ਆ ਕਿ ਉਹਨੂੰ ਪਹਿਲਾਂ ਨਹੀਂ ਆਉਂਦਾ ਇੱਥੇ ਕੰਮ ਵੇਚਣ ਆਪ, ਤੇ ਹੁਣ ਆਉਣਾ ਪਏਗਾ ਵੇਚਣਾ, ਲੋੜ ਆ ਜੀ, ਸਮੇਂ ਦੀ ਲੋੜ ਆ।
ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਫਸਲਾਂ ਦਾ ਪੂਰਾ ਮੁੱਲ ਨਹੀਂ ਮਿਲਦਾ, ਜਿਸ ਦਾ ਹੁਣ ਉਹਨਾਂ ਨੇ ਇਹ ਹੱਲ ਲੱਭਿਆ ਕਿ ਉਹ ਆਪਣੀਆਂ ਸਬਜ਼ੀਆਂ ਉਗਾ ਕੇ ਆਪਣੇ ਗੰਨੇ ਤੋਂ ਗੁੜ ਤਿਆਰ ਕਰਕੇ ਆਪ ਹੀ ਬਾਜ਼ਾਰ ਦੇ ਵਿੱਚ ਵੇਚਣਗੇ। ਉਹਨਾਂ ਬਾਕੀ ਕਿਸਾਨਾਂ ਨੂੰ ਵੀ ਇਹ ਸੁਨੇਹਾ ਲਗਾਇਆ ਕਿ ਆਪਣੀਆਂ ਸਬਜ਼ੀਆਂ ਆਪ ਹੀ ਬਾਜ਼ਾਰਾਂ ਦੇ ਵਿੱਚ ਜਾ ਕੇ ਵੇਚੋ, ਜਿਸ ਦਾ ਪੂਰਾ ਮੁਨਾਫਾ ਵੀ ਕਿਸਾਨਾਂ ਨੂੰ ਹੋਵੇਗਾ। ਉਹਨਾਂ ਕਿਹਾ ਕਿ ਮੰਡੀਆਂ ਦੇ ਵਿੱਚ ਉਹਨਾਂ ਦੀ ਸਬਜ਼ੀਆਂ ਦਾ ਪੂਰਾ ਭਾਅ ਉਹਨਾਂ ਨੂੰ ਨਹੀਂ ਮਿਲਦਾ, ਇਸ ਕਰਕੇ ਹੁਣ ਉਹ ਖੁਦ ਹੀ ਆਪਣੀਆਂ ਫਸਲਾਂ ਨੂੰ ਵੇਚ ਰਹੇ ਨੇ, ਕਿਉਂਕਿ ਮੰਡੀਆਂ ਦੇ ਵਿੱਚ ਉਹਨਾਂ ਦੀ ਫਸਲ ਦੀ ਬੇਕਦਰੀ ਹੁੰਦੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Punjabi Lok Channel.